ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਆਜੋ ਕਰਦੇ ਆ ਭੈਣ ਨਾਲ ਕੁਝ ਗੱਲਾਂ। ਹੋਰ ਭੈਣੇ ਕਿਵੇਂ ਆ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਨਾ ਕਿ Punjab ਦਾ ਮਾਹੌਲ ਥੋੜਾ ਜਿਹਾ ਜ਼ਿਆਦਾ ਖਰਾਬ ਹੋਇਆ ਪਿਆ ਤੇ ਕੁਝ ਖਰਾਬ ਹੁੰਦਾ ਕੁਝ ਹਨਾ, ਜਿਹੜੇ ਆ ਚੰਦ ਕੁ ਪੈਸਿਆਂ ਲਈ ਜਿਹੜਾ ਵਿਕਾਊ ਮੀਡੀਆ, ਆਪਾਂ ਗੋਦੀ ਮੀਡੀਆ ਕਹਿ ਸਕਦੇ ਹਾਂ, ਤੇ ਉਹਨਾਂ ਉਹਨਾਂ ਲਈ ਵੀ ਪੈਸਾ ਜ਼ਿਆਦਾ ਅਹਿਮੀਅਤ ਰੱਖਦਾ ਗਾ।
ਹੂੰ ਹੂੰ
ਉਹ ਵਿਊ ਲੈਣ ਦੇ ਮਾਰੇ ਹਨਾ, ਪੈਸਾ ਕਮਾਉਣ ਦੇ ਲਈ ਬਹੁਤ ਜ਼ਿਆਦਾ ਭਿਆਨਕ, ਮੰਨ ਲਓ ਆਪਾਂ ਖਤਰਨਾਕ ਕਹਿ ਸਕਦੇ ਹਾਂ ਵੀ ਉਹ ਖਬਰਾਂ ਲਾ ਰਹੇ ਨੇ। ਉਹ ਆਹ ਹੋ ਗਿਆ, ਬਾਹ ਹੋ ਗਿਆ, ਜੰਗ ਲੱਗਣ ਜਾ ਰਹੀ ਹੈ ਹਨਾ। ਉਹ ਪਹਿਲਾਂ ਵਾਲੀਆਂ ਵੀਡੀਓ ਕੁਝ ਲੋਕ ਚੱਕ ਕੇ ਪਾ ਰਹੇ ਨੇ।
ਹੂੰ
ਵੀ ਆਪਾਂ ਤਾਂ ਇਹ ਚਾਹੁੰਦੇ ਆ ਕਿ ਕਦੇ ਵੀ ਉਹ ਹਾਲ ਦੇਖਣਾ ਨਾ ਪਵੇ ਤੇ ਵੀ ਜਿਹੜਾ ਸੰਤਾਲੀ ਦੀ ਸੰਤਾਲੀ ਵੇਲੇ ਸਾਡੇ Punjab ਦੀ ਵੰਡ ਹੋਈ ਸੀ, ਸਾਡਾ ਲਹਿੰਦਾ Punjab ਹਨਾ ਤੇ ਚੜ੍ਹਦਾ Punjab ਵੱਖੋ ਵੱਖ ਹੋ ਗਏ ਸੀਗੇ।
ਹੂੰ ਵੱਖੋ ਵੱਖ ਕੀਤਾ ਗਿਆ।
ਤੇ ਕੁਛ ਕੁ ਸਾਡੇ ਚਾਚੇ ਤਾਏ ਹਨਾ ਵੀ ਉਧਰ ਰਹਿ ਗਏ Pakistan ਦੇ ਵਿੱਚ। ਕੁਛ ਜਦੋਂ ਕਹਿੰਦੇ ਟ੍ਰੇਨਾਂ ਭਰੀਆਂ ਸੀ ਨਾ ਉਹ ਲੋਕਾਂ ਦੇ ਉਦੋਂ ਦੇ ਦਰਦ, ਤੇ ਹੁਣ ਆਪਾਂ ਹੀ ਆ, ਚਲੋ ਮੰਨ ਕੇ ਚੱਲੋ ਕਿ ਆਪਾਂ ਨੂੰ ਆਪਣੇ ਘਰਾਂ ਦੇ ਵਿੱਚੋਂ ਉਜਾੜਿਆ ਜਾਵੇ, ਹੁਣ ਆਪਾਂ ਆਪਦੇ ਘਰਾਂ ਦੇ ਵਿੱਚ ਰਹਿੰਦੇ ਹੈਗੇ ਤੇ ਆਪਾਂ ਨੂੰ ਰਾਤੇ ਰਾਤ ਇਹ ਚੀਜ਼ ਆਪਣੀ ਸਰਕਾਰ ਵੱਲੋਂ ਕਹੀ ਜਾਵੇ ਕਿ ਤੁਸੀਂ ਆਪਦੇ ਪਿੰਡ ਛੱਡ ਕੇ ਇੱਥੋਂ ਚਲੇ ਜਾਓ ਹਨਾ, ਇੱਥੇ ਜੰਗ ਲੱਗਣ ਜਾ ਰਹੀ ਹੈ।
ਹੂੰ
ਤੇ ਆਪਾਂ ਦੇਖੋ ਵੀ ਆਪਾਂ ਦੋ ਦਿਨ ਕਿਤੇ ਬਾਹਰ ਰਹੀਏ ਨਾ, ਉਹ ਵੀ ਰਹਿਣਾ ਮੁਸ਼ਕਲ ਹੋ ਜਾਂਦਾ।
ਮੁਸ਼ਕਿਲ ਹੋ ਜਾਂਦਾ।
ਤੇ ਆਪਣਾ ਸਮਾਨ ਕੁਛ ਵੀ ਹੈ, ਆਪਾਂ ਕਹਿੰਦੇ ਹੁੰਦੇ ਨੇ ਹਰ ਇੱਕ ਇਨਸਾਨ ਨੂੰ ਮੋਹ ਹੁੰਦਾ ਆਪਣੀਆਂ ਬਣੀਆਂ ਚੀਜ਼ਾਂ ਨਾਲ ਹਨਾ, ਤੇ ਆਪਦੇ ਕਿੱਤੇ ਨਾਲ ਹੁੰਦਾ। ਚਲੋ ਮੰਨ ਲਓ ਆਪਾਂ ਜਿਵੇਂ ਪਸ਼ੂਆਂ ਦਾ ਕਿੱਤਾ ਕਰਦੇ ਹਾਂ, ਆਪਾਂ ਛੱਡ ਕੇ ਕਿਵੇਂ ਚਲੇ ਜਾਵਾਂਗੇ ਹਨਾ।
ਹੂੰ
ਉਹ ਦਰਦ ਬਹੁਤ ਲੁਕੇ ਹੋਏ ਨੇ ਉਹ ਲੋਕਾਂ ਦੇ ਅੰਦਰ। ਅੱਜ ਵੀ ਜਦੋਂ ਆਪਾਂ ਦੇਖਦੇ ਹਾਂ ਬਹੁਤ ਆਪਣੇ ਚਾਚੇ ਤਾਏ ਬਜ਼ੁਰਗ ਸਾਡੇ ਉਧਰਲੇ ਇੱਧਰ Pakistan ਤੋਂ ਇੱਧਰ ਆ ਕੇ ਬਸੇ ਹੋਏ ਨੇ।
ਹੂੰ
ਜਦੋਂ ਆਪਾਂ ਪੁੱਛਦੇ ਹਾਂ, ਇਹ ਸਰਕਾਰਾਂ ਨੇ ਨਾ ਕਮਲ ਕੰਧਾਂ ਹੀ ਇੰਨੀਆਂ ਖੜੀਆਂ ਕਰਤੀਆਂ ਕਿ ਅਸੀਂ ਡਾਇਰੈਕਟ ਉੱਥੇ ਜਾ ਹੀ ਨਹੀਂ ਸਕਦੇ ਹੈਗੇ, ਤੇ ਵੀਜ਼ਾ ਲਗਾ ਕੇ ਅਸੀਂ ਜਾ ਜਾਂਦੇ ਹਾਂ ਉੱਧਰ।
ਜਾ ਹੀ ਨਹੀਂ ਸਕਦੇ।
ਤੇ ਇਹ ਸਰਕਾਰਾਂ ਨੇ ਨਾ ਜਿਹੜੀਆਂ ਇਹ ਆਪਣੀ ਕੁਰਸੀ ਤੱਕ ਇਹਨਾਂ ਨੂੰ ਮਤਲਬ ਹੈ, ਇਹਨਾਂ ਨੂੰ ਆਪਣੇ ਤੱਕ ਕੋਈ ਮਤਲਬ ਨਹੀਂ ਹੈਗਾ।
ਹੂੰ
ਤੂੰ ਇਹ ਮੰਨ ਕੇ ਚੱਲ, ਆਪਾਂ ਇਹ ਸੋਚੀ ਅੱਜ ਵੀ ਇਸ ਵਿਸ਼ੇ ਤੇ ਆਪਾਂ ਵੀਡੀਓ ਬਣਾਈਏ, ਤੇ ਮੰਨ ਕੇ ਚੱਲ ਜੇ ਆਪਣੇ Punjab ਦਾ ਮਾਹੌਲ ਹੀ ਖਰਾਬ ਹੋ ਗਿਆ, ਆਪਣੀ ਜੰਗ ਲੱਗ ਗਈ, ਆਪਣੇ ਪਸ਼ੂ, ਆਪਣੀ Khetibadi ਕੁਝ ਵੀ ਨਹੀਂ ਰਹਿਣਾ, ਇਹ ਸਭ ਕੁਝ ਇੱਥੇ ਹੀ ਰਹਿ ਜਾਊਗਾ।
ਹੂੰ ਹੂੰ ਸਹੀ ਗੱਲ ਆ।
ਤੇ ਜੇ ਆਪਾਂ ਏਕਾ ਨਾ ਕਰਿਆ ਹਨਾ, ਜਿਹੜੇ ਆ ਮੀਡੀਆ, ਜਿਹੜਾ ਗੋਦੀ ਮੀਡੀਆ ਨਾ, ਆਪਾਂ ਕਹਿ ਸਕਦੇ ਹਾਂ ਕਿ ਇਹ ਵਿਕਾਊ ਨੇ ਸਾਰੇ, ਚੰਦ ਪੈਸੇ ਲਈ ਕਿਸੇ ਵੀ ਹੱਦ ਤੱਕ ਇਹ ਗਿਰ ਸਕਦੇ ਨੇ।
ਗਿਰ ਸਕਦੇ ਨੇ।
ਠੀਕ ਹੈ, ਚਲੋ ਕਹਿੰਦੇ ਹੁੰਦੇ ਨੇ ਸੱਚ ਕੌੜਾ ਹੁੰਦਾ, ਕੁਛ ਕੁਛ ਕੁ ਲੋਕ ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ ਆਪਣੀ ਵੀਡੀਓ ਤੇ ਵੀ ਬੋਲਣਗੇ, ਠੀਕ ਹੈ, ਕੁਛ ਵੀ ਕਰ ਸਕਦੇ ਨੇ ਵੀ ਚੈਨਲ ਨੂੰ ਕੀ ਕਹਿੰਦੇ ਹੁੰਦੇ ਨੇ ਉਹ ਹੈਂਗ ਕਰਵਾ ਦਿੰਦੇ ਨੇ, ਬੈਨ ਕਰਵਾ ਦਿੰਦੇ ਨੇ, ਬਹੁਤ ਕੁਛ ਕਰਨਗੇ।
ਹੂੰ ਬੈਨ
ਤੇ ਆਪਾਂ ਤਾਂ ਇਹ ਚੀਜ਼ ਚਾਹੁੰਦੇ ਆ, ਉਹ ਵੀਡੀਓ ਕਮਲ ਦੇਖੀਆਂ ਨਹੀਂ ਜਾਂਦੀਆਂ। Pakistan ਦੇ ਵਿੱਚ ਜਿਹੜੇ ਨੇੜੇ ਨੇੜੇ ਪਿੰਡ ਸੀ ਉਹਨਾਂ ਦੇ ਵਿੱਚੋਂ ਸਾਰੇ ਪਿੰਡ ਖਾਲੀ ਕਰਵਾਤੇ ਹਨਾ।
ਖਾਲੀ ਕਰਵਾਤੇ,
ਕੁਛ ਕੁ ਜਦੋਂ ਮੰਨ ਕੇ ਚਲੋ ਧਮਾਕੇ ਹੋ ਗਏ ਹਨਾ, ਉਹ ਘਰ ਜਮੀ ਬਰਬਾਦ ਹੋ ਗਏ, ਤੇ ਉਹ ਬੱਚੇ ਨਾ ਰੋਂਦੇ ਦੇਖੇ ਨਹੀਂ ਜਾਂਦੇ, ਕਦੇ ਪਿੱਛੇ ਮੁੜ ਕੇ ਦੇਖਦੇ ਨੇ, ਉਹ ਉਹਨਾਂ ਦੇ ਸਿਰ ਤੋਂ ਸੱਤਾਂ ਜਿਹੜੀਆਂ ਖੋਹੀਆਂ ਗਈਆਂ ਨੇਗੀਆਂ, ਉਹਨਾਂ ਦੇ ਘਰ ਉੱਜੜ ਗਏ ਹਨਾ।
ਖੋਈਆਂ ਗਈਆਂ।
ਉਹ ਦਰਦ ਅਸੀਂ ਸਮਝ ਸਕਦੇ ਹਾਂ, ਸਾਨੂੰ ਤਾਂ ਉਹ ਦਰਦ, ਮੈਥੋਂ ਤਾਂ ਉਹ ਵੀਡੀਓ ਦੇਖੀਆਂ ਨਹੀਂ ਜਾਂਦੀਆਂ ਹੈਗੀਆਂ, ਤੇ ਉਹ ਦਰਦ ਫੀਲ ਹੁੰਦਾ ਕਿ ਜੇ ਕੱਲ੍ਹ ਨੂੰ ਆਪਣੇ ਨਾਲ ਇਹ ਹੋ ਗਿਆ, ਜਿਹੜੇ ਆਪਾਂ ਕਹਿੰਦੇ ਹੁੰਦੇ ਨੇ ਪੂਈ ਪੂਈ ਕਰਕੇ ਘਰ ਜੋੜੇ ਨੇ, ਤੇ ਉਹ ਘਰ ਛੱਡਣੇ ਬਹੁਤ ਔਖੇ ਨੇ।
ਹੂੰ
ਆਪਦਾ ਆਲਣਾ ਛੱਡਣਾ ਹਨਾ ਇੱਕ ਜਾਨਵਰ ਨੂੰ ਔਖਾ ਹੋ ਜਾਂਦਾ, ਤੇ ਫਿਰ ਵੀ ਆਪਾਂ ਇਨਸਾਨ ਆ, ਤੇ ਵੀ ਬਹੁਤ ਜ਼ਿਆਦਾ ਔਖਾ, ਆਪਾਂ ਆਪਾਂ ਇਹਨਾਂ ਦੇ ਘਰ ਵੀ ਉਜਾੜ ਦਿੰਦੇ ਆ। ਪਰ ਮੈਂ ਤਾਂ ਨਾ ਹਰ ਕਿਸੇ ਦੇ ਦਰਦ ਨੂੰ ਸਮਝਦੀ ਆ।
ਹੂੰ
ਤੇ ਉਹ ਵੀਡੀਓ ਤੇ ਜਿਹੜੇ ਹੁਣ ਮੰਨ ਕੇ ਚੱਲੋ ਮੋਦੀ ਨੇ ਕਿਹਾ ਗਾ, ਤੇ ਮੋਦੀ ਸਾਹਿਬ ਅਸੀਂ ਉਹੀ ਆ ਹਨਾ ਜਿਹੜੇ ਕਿ ਮੰਨ ਕੇ ਚੱਲੋ ਅਸੀਂ ਦਿੱਲੀ ਦੇ ਵਿੱਚ ਆਪਦੀਆਂ ਫਸਲਾਂ ਦੀਆਂ ਐਮ ਐਸ ਪੀ ਦੀ ਮੰਗ ਕਰਦੇ ਸੀ, ਸਾਨੂੰ ਡਾਂਗਾਂ ਨਾਲ ਕੁੱਟਿਆ ਜਾਂਦਾ ਸੀ, ਬਹੁਤ ਕੁਝ ਹੁੰਦਾ ਸੀ।
ਹੂੰ ਹੂੰ ਹੂੰ
ਜਦੋਂ ਅਸੀਂ ਆਪਣੇ ਹੱਕਾਂ ਲਈ ਲੜਦੇ ਹਾਂ ਹਨਾ, ਉਦੋਂ ਤਾਂ ਸਾਨੂੰ ਅੱਤਵਾਦੀ ਕਿਹਾ ਜਾਂਦਾ ਗਾ ਤੇ ਵੱਖਵਾਦੀ ਕਿਹਾ ਜਾਂਦਾ, ਬਹੁਤ ਕੁਝ ਸਾਡੇ ਤੇ ਬਾਹਲੇ ਟੈਗ ਲੱਗਦੇ ਨੇ, ਬਹੁਤ ਇਲਜ਼ਾਮ ਸਾਡੇ ਤੇ ਲਾਏ ਜਾਂਦੇ ਨੇ।
ਹੂੰ
ਪਰ ਹੁਣ ਕਹਿੰਦੇ ਇੱਕ ਸਿੱਖ ਕੌਮ ਹੀ ਅਜਿਹੀ ਆ ਹਨਾ, ਜਿਹਦੀ ਲਲਕਾਰ ਤੋਂ ਸਾਰੇ ਡਰਦੇ ਨੇ।
ਡਰਦੇ ਨੇ।
ਤੇ ਆਪਾਂ ਇਹ ਚੀਜ਼ ਅਸੀਂ ਕਦੇ ਵੀ ਨਹੀਂ ਇਹ ਚੀਜ਼ ਕਹਿੰਦੇ, ਪਰ ਅਸੀਂ ਅੱਗੇ ਹੋ ਕੇ ਹਰ ਇੱਕ ਦਾ ਦਰਦ ਸਮਝ ਕੇ, ਚਲੋ ਜਿਹੜੇ ਫੌਜ ਦੇ ਵਿੱਚ, ਆਰਮੀ ਦੇ ਵਿੱਚ ਸਾਡੇ ਵੀਰ ਨੇ, ਕਿ ਉਹਨਾਂ ਦੀ ਤਾਂ ਡਿਊਟੀ ਆ, ਖੜਨਾ ਤਾਂ ਪੈਣਾ ਹੀ ਆ ਉਹਨਾਂ ਨੂੰ ਵਿਚਾਰਿਆਂ ਨੂੰ।
ਹੂੰ
ਪਰ ਵੀ ਮੋਦੀ ਸਾਹਿਬ ਨੂੰ ਅਸੀਂ ਇਹ ਕਹਿੰਦੇ ਆ ਵੀ ਹੁਣ ਉਹੀ ਸਾਡੇ Punjab ਦੇ ਵੀਰ ਨੇ ਹਨਾ, ਤੁਸੀਂ ਤਾਂ ਖੜ ਨਹੀਂ ਰਹੇ ਹੈਗੇ, ਤੁਹਾਨੂੰ ਤਾਂ ਆਪਦੀਆਂ ਕੁਰਸੀਆਂ ਪਿਆਰੀਆਂ ਨੇ, ਤੁਸੀਂ ਤਾਂ ਐਲਾਨ ਕਰਨਾ ਗਾ, ਆਰਡਰ ਹੀ ਦੇਣਾ ਤੁਸੀਂ ਤਾਂ ਵੀ ਉੱਥੇ ਭਾਈ ਮੰਨ ਕੇ ਚਲੋ ਇੰਨੀ ਫੌਜ ਦੇ ਉੱਥੇ ਪਹੁੰਚ ਜੇ, ਅਲਰਟ ਜਾਰੀ ਕਰਨੇ ਨੇ ਤੁਸੀਂ ਤਾਂ।
ਹੂੰ ਹੂੰ
ਤੇ ਪਰ ਉਹ ਉਹਨਾਂ ਨੂੰ ਪੁੱਛ ਕੇ ਦੇਖੋ ਜਿਹਦੀਆਂ ਮਾਵਾਂ ਉਡੀਕਦੀਆਂ ਨੇ, ਜਿਹਦੀਆਂ ਭੈਣਾਂ ਉਡੀਕਦੀਆਂ ਨੇ, ਜਿਹਦੇ ਬੱਚੇ ਉਡੀਕਦੇ ਨੇ, ਉਹਨਾਂ ਦੇ ਦਿਲਾਂ ਤੇ ਕੀ ਬੀਤਦੀ ਆ। ਉਹਨਾਂ ਭਰਾਵਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੀਆਂ ਬਾਰਡਰਾਂ ਦੇ ਉੱਤੇ ਡਿਊਟੀਆਂ ਲੱਗ ਗਈਆਂ, ਤੇ ਵੀ ਉਹ ਐਂ ਕਹਿੰਦੇ ਨੇ, ਅਸੀਂ ਵੀਡੀਓ ਮੈਂ ਦੇਖੀਆਂ ਨੇ, ਵੀ ਕੱਲ੍ਹ ਨੂੰ ਪਤਾ ਨਹੀਂ ਦੁਨੀਆ ਤੇ ਰਹਿਣਾ ਕਿ ਨਹੀਂ ਰਹਿਣਾ ਹਨਾ।
ਹੂੰ
ਤੇ ਵੀ ਉਹਨਾਂ ਦੇ ਦਰਦ ਵੀ ਤੁਸੀਂ ਸਮਝੋ।
ਸਹੀ ਗੱਲ ਆ।
ਇਹ ਲੜਾਈ ਦੇ ਜੰਗ ਦੇ ਹੱਕ ਦੇ ਵਿੱਚ ਅਸੀਂ ਬਿਲਕੁਲ ਵੀ ਨਹੀਂ ਹੈਗੇ ਕਿ ਅਸੀਂ ਬਹੁਤ ਸੰਤਾਪ, ਬਹੁਤ ਦੁੱਖ ਹੰਢਾਏ ਨੇ ਪਹਿਲਾਂ ਸਾਡੇ ਚਾਚੇ ਤਾਏ ਨੇ, ਸਾਡੇ ਪਿਓਆਂ ਨੇ, ਜਦੋਂ ਸਾਡੀ ਵੰਡ ਹੋਈ ਹੈ।
ਹੂੰ
ਕਹਿੰਦੇ ਟ੍ਰੇਨਾਂ ਦੀ ਆਪਾਂ ਨਹੀਂ ਦੇਖਿਆ ਕਮਲ, ਅਸੀਂ ਇਹ ਚੀਜ਼ਾਂ ਸੁਣਦੇ ਹਾਂ ਸਾਡੇ ਬਜ਼ੁਰਗਾਂ ਤੋਂ, ਕਹਿੰਦੇ ਟ੍ਰੇਨਾਂ ਭਰੀਆਂ ਆਉਂਦੀਆਂ ਸੀ, ਉਹ ਕਿਉਂ ਲੜਾ ਲੜਾ ਕਿਉਂ ਮਰਵਾਉਂਦੇ ਸੀ?
ਹੂੰ ਹੂੰ
ਇਹ ਉਦੋਂ ਵੀ ਸਿਆਸਤੀ ਲੋਕ ਸੀਗੇ, ਸਿਆਸਤੀ ਲੋਕ ਸੀ ਜਿਹੜੇ ਸਿਆਸਤਾਂ ਕਰਦੇ ਨੇ, ਜਿਹੜੇ ਮੰਨ ਕੇ ਚੱਲੋ ਆਪਣੀਆਂ ਕੁਰਸੀਆਂ ਤੱਕ ਹੀ ਮਤਲਬ ਆ ਉਹਨਾਂ ਨੂੰ।
ਸਿਆਸਤੀ ਲੋਕ।
ਉਹ ਜਿਵੇਂ ਕਹਿੰਦੇ ਨੇ ਸਿੱਖ, ਮੁਸਲਮ, ਹਿੰਦੂ, ਈਸਾਈ, ਇਹ ਚਾਰੇ ਧਰਮਾਂ ਨੂੰ ਲੜਾ ਲੜਾ ਮਾਰਿਆ ਜਾਂਦਾ ਸੀ।
ਹੂੰ
ਕਹਿੰਦੇ ਸੀ ਵੀ ਸਿੱਖਾਂ ਨੂੰ ਮੁਸਲਮਾਨ ਭਾਈਚਾਰੇ ਨੇ ਵੜਤਾ, ਮੁਸਲਮਾਨਾਂ ਨੂੰ ਸਿੱਖਾਂ ਵਿਰੁੱਧ ਭੜਕਾਇਆ ਜਾਂਦਾ ਸੀ।
ਹੂੰ ਭੜਕਾਉਂਦੇ ਨੇ।
ਇਹ ਵੀ ਹੁਣ ਭੜਕਾਉਂਦੇ ਹੀ ਨੇ ਨਾ। ਉਧਰੋਂ ਕੁਛ ਕੁ ਲੋਕ ਨੇ, ਚੰਦ ਲੋਕ ਜਿਹੜੇ Punjab ਦੇ ਪ੍ਰਤੀ ਵੀਡੀਓ ਪਾ ਰਹੇ ਨੇ, Punjab ਵਾਲਿਓ, ਇੰਡੀਆ ਵਾਲਿਓ, ਐਂ ਕਰ ਦਾਂਗੇ, ਵਾਹ ਕਰ ਦਾਂਗੇ। ਅਸੀਂ ਤੁਹਾਡੇ ਨਾਲ ਕਦੇ ਵੀ ਲੜ ਕੇ ਰਾਜੀ ਨਹੀਂ ਹੈਗੇ ਹਨਾ, ਕਿ ਸਾਨੂੰ ਕੀ ਮਿਲੂਗਾ ਤੁਹਾਡੇ ਬੱਚੇ ਰੋਲ ਕੇ। ਅਸੀਂ ਕਦੇ ਵੀ ਨਹੀਂ ਚਾਹੁੰਦੇ ਕਿ Pakistan ਦੇ ਵਿੱਚ ਜਾਂ Punjab ਦੇ ਵਿੱਚ ਜੰਗ ਲੱਗੇ।
ਹੂੰ
ਤੇ ਅਸੀਂ ਤਾਂ ਕਹਿੰਦੇ ਆ ਵੀ Pakistan ਦਾ ਮਾਹੌਲ ਵੀ ਵਧੀਆ ਬਣਿਆ ਰਵੇ ਤੇ ਸਾਡੇ Punjab ਦਾ ਮਾਹੌਲ ਵੀ ਵਧੀਆ ਬਣਿਆ ਰਵੇ। ਉਧਰੋਂ ਵੀ ਡਿਊਟੀਆਂ ਲੱਗਣਗੀਆਂ ਹਨਾ ਨੌਜਵਾਨਾਂ ਦੀਆਂ, ਇੱਧਰੋਂ ਸਾਡੇ Punjab 'ਚੋਂ ਵੀ ਵੀਰਾਂ ਦੀਆਂ ਬਾਰਡਰਾਂ ਦੇ ਉੱਤੇ ਡਿਊਟੀਆਂ ਲੱਗਣਗੀਆਂ, ਕਿ ਅਸੀਂ ਕਦੇ ਵੀ ਨਹੀਂ ਚਾਹੁੰਦੇ ਹਨਾ ਸਾਡੇ Punjab ਦਾ ਮਾਹੌਲ ਖਰਾਬ ਹੋਵੇ।
ਹੂੰ
ਤੇ ਕਰੋਨਾ ਵੇਲੇ ਕੀ ਹੋਇਆਗਾ, ਸਾਰੇ ਜਿਹੜੇ ਕਰੋਨਾ ਦੇ ਵੇਲੇ ਕਾਰੋਬਾਰ ਟੁੱਟ ਗਏ, ਉਹ ਅੱਜ ਤੱਕ ਨਹੀਂ ਪੈਰਾਂ ਤੇ ਖੜੇ ਹੋ ਸਕੇ। ਲੋਕਾਂ ਨੇ ਜਿਹਦੇ ਵੀ ਕਾਰੋਬਾਰ ਸੀ ਹਨਾ, ਕੋਈ ਵਿਚਾਰਾ ਜਿਹਨੇ ਕਹਿੰਦੇ ਕਮਾਉਣਾ ਸੀ ਉਹੀ ਖਾਣਾ ਸੀਗਾ, ਉਹ ਦੇਖੇ ਨੇ, ਆਪਦੀ ਅੱਖੀਂ ਦੇਖੇ ਨੇ, ਉਹਨਾਂ ਦਾ ਦਰਦ ਦੇਖਿਆ, ਭੁੱਖੇ ਮਰਦੇ ਦੇਖੇ ਨੇ। ਇਹ ਰੋਟੀ ਵੀ ਨਸੀਬ ਹੋਣੋਂ ਹਟ ਗਈ ਸੀਗੀ।
ਹਟ ਗਈ ਸੀ, ਸਹੀ ਗੱਲ ਆ।
ਇਹ ਲੋਕ ਜਿਹੜੇ ਅਮੀਰ ਨੇਗੇ, ਕਾਰਪੋਰੇਟ ਘਰਾਣੇ ਨੇ, ਕੀ ਸਮਝਣਗੇ ਦਰਦ ਗਰੀਬਾਂ ਦਾ? ਤੇ ਸਾਨੂੰ ਇਹ ਕਿਉਂ ਨਹੀਂ ਇੱਕ ਹੋਣ ਦੇ ਰਹੇ? ਤੇ ਮੰਨ ਕੇ ਚੱਲੋ ਜਿਵੇਂ ਹੁਣ ਆਪਣਾ Punjab ਦੇ ਆਪਣੇ ਭਾਈਚਾਰਾ Pakistan ਦੇ ਵਿੱਚ ਜਾ ਕੇ ਆਪਾਂ ਦਰਸ਼ਨ ਮੇਲੇ ਕਰਦੇ ਸੀ ਗੁਰਦੁਆਰਾ ਸਾਹਿਬ ਦੇ, ਇਹ ਸਰਕਾਰਾਂ ਦੇ ਭਾਦੀ ਬਣ ਗਈ ਕਮਲ, ਕਿਤੇ ਇੱਕ ਨਾ ਹੋ ਜਾਣ ਇਹ, ਠੀਕ ਆ?
ਹੂੰ
ਜਿਹੜੀਆਂ ਇਹਨਾਂ ਦੀਆਂ ਸਿਆਸਤਾਂ ਨੇ ਵੀ ਉਹ ਫੇਲ ਨਾ ਹੋ ਜਾਣ ਕਿਤੇ, ਵੀ ਇਹ ਦੁਬਾਰੇ ਆਪਾਂ ਨੂੰ ਨਾ ਇਹ ਲੜਾ ਕੇ ਮਾਰਨਾ ਚਾਹੁੰਦੇ ਨੇ, ਹੋਰ ਕੁਝ ਵੀ ਨਹੀਂ ਹੈਗਾ। ਨੁਕਸਾਨ ਤਾਂ ਆਮ ਲੋ ਆਮ ਜਨਤਾ ਦਾ ਹੋ ਰਿਹਾ।
ਹੂੰ
ਜਿਨ੍ਹਾਂ ਨੇ ਜਿਨ੍ਹਾਂ ਨੇ ਧਮਾਕੇ ਕੀਤੇ ਉਹ ਤਾਂ ਪਤਾ ਹੀ ਨਹੀਂ ਕਿੱਥੇ ਨੇ, ਕਿੱਥੇ ਕਿਹਦੀ ਛਤਰ ਛਾਇਆ ਹੇਠ ਬੈਠ ਕੇ ਜਾ ਕੇ, ਉਹਨਾਂ ਦਾ ਤਾਂ ਨੁਕਸਾਨ ਹੋਇਆ ਹੀ ਨਹੀਂ, ਨਾ ਹੋਵੇ ਉਹਨਾਂ ਦਾ ਹੁੰਦਾ ਵੀ ਕੁਛ ਨਹੀਂ, ਵਿਗੜਦਾ ਵੀ ਕੁਛ ਨਹੀਂ ਹੈਗਾ।
ਸਹੀ ਗੱਲ ਆ।
ਤੇ ਇਹ ਤਾਂ ਜਿਹੜੇ ਮਾਸੂਮ ਬੱਚੇ ਨੇ, ਸਾਡੀਆਂ ਮਾਸੂਮ ਭੈਣਾਂ ਨੇ, ਮਾਸੂਮ ਵੀਰ ਨੇ, ਅਸੀਂ ਆਪਣਾ ਕੀ ਦੋਸ਼ ਹੈ? ਆਪਾਂ ਨੂੰ ਤੇ ਗੱਲਾਂ ਦਾ ਹੀ ਨਹੀਂ ਪਤਾ, ਜਦੋਂ ਵੀਡੀਓ ਆਉਂਦੀਆਂ ਨੇ ਆਪਾਂ ਤਾਂ ਉਦੋਂ ਦੇਖਦੇ ਹਾਂ।
ਤੇ ਵੀ ਅਸੀਂ ਨਹੀਂ ਚਾਹੁੰਦੇ ਹੈਗੇ ਕਿ ਸਾਡੇ Punjab ਦੇ ਵਿੱਚ ਜੰਗ ਲੱਗੇ, ਨਾ ਅਸੀਂ Pakistan ਨਾਲ ਜੰਗ ਲਾਉਣੀ ਚਾਹੁੰਦੇ ਹਾਂ, ਠੀਕ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਦੋਨਾਂ ਦੁਲਖ ਦੋਨੇ ਮੁਲਕਾਂ ਦੇ ਵਿੱਚ ਸ਼ਾਂਤੀ ਬਣੀ ਰਵੇ।
ਹੂੰ, ਸਹੀ ਗੱਲ ਆ।
ਤੇ ਵੀ ਜਿੰਨੇ ਵੀ ਵੀਰ ਸਾਨੂੰ ਪਿਆਰ ਕਰਦੇ ਨੇ ਹਨਾ, ਕਹਿੰਦੇ ਹੁੰਦੇ ਨੇ ਵੀ ਸਾਡਾ ਮਕਸਦ ਵੀਡੀਓ ਬਣਾਉਣ ਦਾ ਇਹੀ ਆ ਕਿ ਫਿਰ ਫਿਰ ਇਹ ਨਾ ਜ਼ਮੀਨਾਂ ਰਹਿਣੀਆਂ ਨੇ, ਨਾ ਸਾਡੇ ਕਿੱਤੇ ਰਹਿਣੇ ਨੇ, ਨਾ ਕਾਰੋਬਾਰ ਰਹਿਣੇ ਨੇ। ਜੇ ਇੱਥੇ ਕ- ਜੰਗ ਲੱਗ ਗਈ ਕੱਲ੍ਹ ਨੂੰ ਤੇ ਸਾਰਾ ਕੁਝ ਫਨਾਹ ਹੋ ਜਾਣਾ। ਕਹਿੰਦੇ ਜਦੋਂ ਕਹਿੰਦੇ ਭੱਜਦਿਆਂ ਤੋਂ ਵਾਹਣ ਫਿਰ ਬਰਾਬਰ ਹੁੰਦੇ ਨੇ ਹਨਾ, ਵੀ ਜੇ ਜੰਗ ਹੀ ਲੱਗ ਗਈ ਫਿਰ ਇੱਥੇ ਰਹਿਣਾ ਕੱਖ ਨਹੀਂ ਹੈਗਾ।
ਹੂੰ। ਰਹਿਣਾ ਕੱਖ ਨਹੀਂ।
ਤੇ ਜਿੰਨਾ ਮਾਸੂਮਾਂ ਨੇ ਇੱਥੇ ਕੁਝ ਦੇਖਿਆ ਹੀ ਹੈ ਨਹੀਂਗਾ, ਚੱਲ ਆਪਾਂ ਤਾਂ ਫਿਰ ਵੀ ਕੁਛ ਨਾ ਕੁਛ ਹੰਢਾ ਲਈ, ਤੇ ਉਦੋਂ ਬਾਅਦ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਹਾਲਾਤ ਕੀ ਬਣ ਜਾਣਗੇ। ਕਰੋਨਾ ਵੇਲੇ ਕੀ ਹਾਲਾਤ ਸੀ, ਆਪਾਂ ਨੂੰ ਅੰਦਰ ਬਿਠਾ ਕੇ ਕਿਵੇਂ ਰੱਖਿਆ ਗਿਆ ਸੀ ਹਨਾ, ਕਾਰੋਬਾਰ ਸਭ ਦੇ ਠੱਪ ਹੋ ਗਏ ਸੀ।
ਹੂੰ।
ਜਿਹਦੇ ਕੋਲ ਜਿਹਦੇ ਕੋਲ ਤਾਂ ਵਿਚਾਰੇ ਕੋਲ ਚਾਰ ਮਣ ਦਾਣੇ ਹੈਗੇ ਸੀ, ਉਹਨਾਂ ਨੇ ਤਾਂ ਅੰਦਰ ਬੈਠ ਕੇ ਖਾ ਲਏ। ਜਿਨ੍ਹਾਂ ਨੇ ਜ- ਉਹੀ ਕਰਨਾ ਸੀ, ਉਹੀ ਖਾ- ਖਾਣਾ ਸੀਗਾ, ਉਹਨਾਂ ਦੇ ਲਈ ਕਿੰਨਾ ਮੁਸ਼ਕਲ ਹੋਇਆ।
ਸਹੀ ਗੱਲ ਆ।
ਤੇ ਆਪਾਂ ਇਹੀ ਚੀਜ਼ ਕਹਿੰਦੇ ਆ ਵੀ ਸਾਰੇ ਅਰਦਾਸਾਂ ਕਰੋ ਕਿ ਸਾਡੇ Punjab ਦੇ ਵਿੱਚ ਕਦੇ ਵੀ ਜੰਗ ਨਾ ਲੱਗ- ਲੱਗੇ ਤੇ ਵੀ ਸਾਡਾ ਮਾਹੌਲ ਜਿਹੜਾ Punjab ਦਾ ਉਹ ਵਧੀਆ ਹੀ ਬਣਿਆ ਰਵੇ, ਸ਼ਾਂਤੀਪੂਰਵਕ ਹੋਵੇ, ਵੀ ਕਦੇ ਵੀ ਇਹ ਚੀਜ਼ ਇਹ ਮਾਹੌਲ ਨਾ ਬਣੇ, ਇਹ ਹਾਲਾਤ ਨਾ ਬਣਨ ਕਦੇ ਵੀ।
ਬਣੇ। ਹੂੰ।
ਬਸ ਧੰਨਵਾਦ ਵੀਰੇ ਸਾਰਿਆਂ ਦਾ ਹਨਾ। ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਚੈਨਲ ਨੂੰ ਸਾਡੇ ਨੂੰ ਜ਼ਰੂਰ ਕਰ ਲਿਓ।
ਲਾਈਕ ਕਰ ਦਿਓ। ਧੰਨਵਾਦ ਜੀ।
ਧੰਨਵਾਦ ਜੀ ਸਾਰਿਆਂ ਦਾ।